ਸਭ ਨੂੰ ਜੈ ਮਸੀਹ ਕੀ। ਆਈਏ ਆਪਾਂ bible ਵਿੱਚੋਂ ਵਚਨ ਦੇਖਾਂਗੇ। ਮਤੀ ਦੀ ਅੰਜੀਲ 16 ਅਧਿਆਇ ਦੀ 21 ਆਇਤ ਤੋਂ ਲੈ ਕੇ 23 ਆਇਤ ਤੱਕ। ਯੀਸ਼ੂ ਦੇ ਅੰਦਰ ਸਰੀਰਕਤਾ ਦੀ ਇੱਛਾ ਨਹੀਂ ਸੀ, ਫਿਰ ਵੀ ਦੁੱਖ ਉਠਾਉਣ ਦੇ ਦੁਆਰਾ ਯੀਸ਼ੂ ਸਿੱਧ ਹੋ ਗਿਆ, ਤਾਂ ਜੋ ਅਸੀਂ ਮਸੀਹ ਦੇ ਪਿੱਛੇ ਨਿਕਲੇ ਹੋਏ ਸਰੀਰਕ ਇੱਛਾਵਾਂ ਦੁਆਰਾ ਭਰੇ ਹੋਇਆਂ ਨੂੰ ਕਿੰਨਾ ਦੁੱਖ ਦੁਆਰਾ ਸਿੱਧ ਹੋਣਾ ਹੈ। ਪੰਜ ਰੋਟੀਆਂ ਤੋਂ 5000 ਨੂੰ ਖਿਲਾ ਕੇ ਤ੍ਰਿਪਤ ਕਰਨ ਤੋਂ ਬਾਅਦ ਲੋਕ ਉਸ ਨੂੰ ਰਾਜਾ ਬਣਾਉਣ ਦੀ ਕੋਸ਼ਿਸ਼ ਕਰਦੇ ਸਮੇਂ ਯੀਸ਼ੂ ਮਸੀਹ ਉਹਨਾਂ ਦੇ ਪਿੱਛੇ ਨਿਕਲ ਕੇ ਪਹਾੜ ਤੇ ਚਲਾ ਗਿਆ। ਯੀਸ਼ੂ ਮਸੀਹ ਆਪਣੇ ਚੇਲਿਆਂ ਨੂੰ ਬੁਲਾਉਣ ਲੱਗਾ, ਹੁਣ ਵੇਖ, ਮੈਂ ਆਤਮਾ ਦਾ ਬੰਧਿਆ ਹੋਇਆ ਯਰੂਸ਼ਲਮ ਨੂੰ ਜਾਂਦਾ ਹਾਂ ਅਤੇ ਬਜ਼ੁਰਗਾਂ ਅਤੇ ਪ੍ਰਧਾਨ ਯਾਜਕਾਂ ਅਤੇ ਗ੍ਰੰਥੀਆਂ ਦੇ ਹੱਥੋਂ ਬਹੁਤ ਦੁੱਖ ਝੱਲਾਂ ਅਤੇ ਮਾਰ ਦਿੱਤਾ ਜਾਵਾਂ, ਤੀਜੇ ਦਿਨ ਜੀ ਉੱਠਾਂ। ਪਤਰਸ ਨੇ ਉਸ ਨੂੰ ਇੱਕ ਪਾਸੇ ਕਰਕੇ ਝਿੜਕਣ ਲੱਗਾ ਅਤੇ ਉਸ ਨੂੰ ਕਿਹਾ, ਪ੍ਰਭੂ ਜੀ ਪਰਮੇਸ਼ਰ ਇਹ ਨਾ ਕਰ, ਤੇਰੇ ਨਾਲ ਇਹੋ ਕਦੇ ਨਾ ਹੋਵੇ। ਪਰ ਯੀਸ਼ੂ ਨੇ ਮੁੜ ਕੇ ਪਤਰਸ ਨੂੰ ਆਖਿਆ, ਹੇ ਸ਼ੈਤਾਨ, ਮੈਥੋਂ ਪਿੱਛੇ ਹਟ, ਤੂੰ ਮੇਰੇ ਲਈ ਠੋਕਰ ਹੈ, ਕਿਉਂਕਿ ਤੂੰ ਪਰਮੇਸ਼ਰ ਦੀਆਂ ਗੱਲਾਂ ਨਹੀਂ ਪਰ ਮਨੁੱਖਾਂ ਦੀਆਂ ਗੱਲਾਂ ਦੇ ਧਿਆਨ ਰੱਖਦਾ ਹੈ। ਫਿਰ ਅਸੀਂ ਦੇਖਦੇ ਹਾਂ ਗਤਸਮਨੀ ਵਿੱਚ ਅਸੀਂ ਯੀਸ਼ੂ ਮਸੀਹ ਨੂੰ ਦੇਖਦੇ ਹਾਂ, ਸਾਰੀ ਮਾਨਵ ਜਾਤੀ ਦਾ ਪਾਪ ਉਠਾ ਕੇ ਦੁਖੀ ਅਤੇ ਦਲਗੀਰ ਹੋ ਕੇ ਕਹਿਣ ਲੱਗਾ, ਮੇਰੇ ਅੰਦਰੋਂ ਮੌਤ ਦੇ ਦਰਦ ਤੋਂ ਵੀ ਜ਼ਿਆਦਾ ਦਰਦ ਹੋ ਰਿਹਾ ਹੈ। ਉਸ ਦਾ ਖੂਨ ਪਸੀਨੇ ਦੀ ਤਰ੍ਹਾਂ ਵਹਿ ਰਿਹਾ ਸੀ। ਯੀਸ਼ੂ ਮਸੀਹ ਨੇ ਆਪਣੇ ਪਿਤਾ ਨੂੰ ਤਿੰਨ ਵਾਰ ਪ੍ਰਾਰਥਨਾ ਕੀਤੀ, ਹੇ ਪਿਤਾ, ਜੇ ਪਿਆਲਾ ਮੇਰੇ ਪੀਣ ਤੋਂ ਬਿਨਾਂ ਟਲ ਸਕਦਾ ਹੈ ਤਾਂ ਤੇਰੀ ਮਰਜ਼ੀ ਪੂਰੀ ਹੋਵੇ। ਯੀਸ਼ੂ ਮਸੀਹ ਦੇ ਜੀਵਨ ਵਿੱਚ ਸਭ ਤੋਂ ਔਖੀ ਅਤੇ ਦੁੱਖ ਸਮੇਂ ਦੀ ਇਹੀ ਗੱਲ ਸੀ, ਤਾਂ ਵੀ ਪਿਤਾ ਪਰਮੇਸ਼ਰ ਨੇ ਜਵਾਬ ਨਹੀਂ ਦਿੱਤਾ। ਫਿਰ ਵੀ ਯੀਸ਼ੂ ਨੇ ਪਿਤਾ ਦੀ ਮਰਜ਼ੀ ਨੂੰ ਪੂਰਾ ਕਰਨ ਲਈ ਆਪਣੇ ਆਪ ਨੂੰ ਦੇ ਦਿੱਤਾ। ਸਭ ਗੱਲਾਂ ਵਿੱਚ ਪਿਤਾ ਦੀ ਆਗਿਆ ਮੰਨਦੇ ਹੋਏ ਯੀਸ਼ੂ ਮਸੀਹ ਦੇ ਇਸ ਕਸ਼ਟ ਦੇ ਸਮੇਂ ਵਿੱਚ ਵੀ ਜਵਾਬ ਨਹੀਂ ਦਿੱਤਾ। ਉਸ ਸਮੇਂ ਯੀਸ਼ੂ ਨੇ ਪੂਰਾ ਸਮਰਪਣ ਦੇ ਨਾਲ ਆਪਣੇ ਆਪ ਨੂੰ ਕਸ਼ਟ ਨੂੰ ਸਹਿਣ ਦੇ ਲਈ ਦੇ ਦਿੱਤਾ। ਅਸੀਂ ਪਰਮੇਸ਼ਰ ਦੀ ਸੰਤਾਨ ਹੁੰਦੇ ਹੋਏ ਸਾਡੇ ਅੰਦਰੋਂ ਸਰੀਰਕ ਦਾ ਵਾਸ ਕਰਦੇ ਸਮੇਂ ਸਾਨੂੰ ਪਵਿੱਤਰ ਕਰਨ ਲਈ, ਜੋ ਸਾਡੀ ਸਰੀਰਕਤਾ ਸੁਭਾਅ ਨੂੰ ਕਸ਼ਟ ਦੁਆਰਾ ਪਿਘਲਾ ਕੇ ਕੱਢਣ ਲਈ ਕਿੰਨਾ ਜ਼ਿਆਦਾ ਸਮਰਪਣ ਕਰਨਾ ਹੈ। ਆਮੀਨ।